ਥਾਣਾ ਸਦਰ ਮੋੜ ਪੱਟੀ ਪੁਲਿਸ ਨੇ ਨਾਕਾਬੰਦੀ ਕਰਕੇ ਕੀਤੀ ਵਾਹਨਾਂ ਦੀ ਚੈਕਿੰਗ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਸਪੈਸ਼ਲ ਨਾਕਾਬੰਦੀ ਕਰਕੇ ਵਹੀਕਲਾਂ ਦੀ ਜਾਂਚ ਕੀਤੀ ਗਈ। ਥਾਣਾ ਸਦਰ ਪੱਟੀ ਪੁਲਿਸ ਦੇ ਡੀਐਸਪੀ ਲਵਕੇਸ਼ ਸੈਣੀ ਦੀ ਅਗਵਾਈ 'ਚ ਸਭਰਾ ਜੋਤੀ ਸ਼ਾਹ ਰੋਡ ਤੇ ਨਾਕਾ ਲਾ ਕੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਵਿਪਨ ਕੁਮਾਰ, ਥਾਣਾ ਸਦਰ ਪੱਟੀ ਮੁਖੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਅੱਜ ਸਪੈਸ਼ਲ ਨਾਕਾਬੰਦੀ ਕਰਕੇ ਵਹੀਕਲਾਂ ਦੀ ਜਾਂਚ ਕੀਤੀ ਗਈ। ਇਸੇ ਦੌਰਾਨ ਜ਼ਬਰਦਸਤ ਤਲਾਸ਼ੀ ਵੀ ਲਈ ਗਈ ਤਾਂ ਜੋ ਕੋਈ ਵੀ ਵਿਅਕਤੀ ਇਤਰਾਜ਼ਯੋਗ ਸਮੱਗਰੀ ਇੱਧਰ ਤੋਂ ਉੱਧਰ ਨਾ ਲਿਜਾ ਸਕੇ। ਇਸ ਦੌਰਾਨ ਥਾਣਾ ਸਦਰ ਪੱਟੀ ਦੇ ਮੁਖੀ ਵਿਪਨ ਕੁਮਾਰ ਨੇ ਪਿੰਡ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ ਤਾਂ ਉਸ ਸੰਬੰਧੀ ਪੁਲਿਸ ਨੂੰ ਤੁਰੰਤ ਸੂਚਿਤ ਕਰੋ ਤਾਂ ਜੋ ਨਸ਼ਿਆਂ ਦੇ ਕੋਹੜ ਨੂੰ ਪੰਜਾਬ ਵਿੱਚੋਂ ਅਤੇ ਜ਼ਿਲ੍ਹਾ ਤਰਨਤਾਰਨ ਵਿੱਚੋਂ ਕੱਢਿਆ ਜਾ ਸਕੇ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ।
ਇਹ ਨਾਕਾ ਜੀ ਸਪੈਸ਼ਲ ਨਾਕਾਬੰਦੀ ਰੋਜ਼ਾਨਾ ਲੱਗਦੀ ਹੈ। ਜਿਹੜੇ ਮਾੜੇ ਅਨਸਰ ਆ, ਉਹਨਾਂ ਦੀ ਚੈਕਿੰਗ ਹੁੰਦੀ ਹੈ, ਵਹੀਕਲਾਂ ਦੀ ਚੈਕਿੰਗ ਕਰਦੀ ਹੈ। ਬਿਨਾਂ ਕਾਗਜ਼ਾਤ ਵਹੀਕਲ ਕੋਈ ਵੀ ਆ, ਉਹ ਇੰਪਾਊਂਡ ਕਰੀਦਾ। ਹੋਰ ਵੀ ਕੋਈ ਗੈਰ ਕਾਨੂੰਨੀ ਚੀਜ਼ ਜਿਹੜੀ ਕੋਈ ਬਰਾਮਦ ਹੁੰਦੀ ਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਇਹ ਡੇਲੀ ਨਾਕੇ ਜਿਹੜੇ ਆ ਬਦਲ ਬਦਲ ਕੇ ਲੱਗਦੇ ਆ ਜੀ ਹਰ ਪੁਆਇੰਟ ਦੇ ਉੱਤੇ। ਉਹਦੀ ਬੜੀ ਬਰੀਕੀ ਦੇ ਨਾਲ ਅਸੀਂ ਕਰਦੇ ਹਾਂ, ਉਹਦੀ ਜਾਂਚ ਕਰਦੇ ਹਾਂ ਜੀ। ਕਾਗਜ਼ ਵਹੀਕਲਾਂ ਦੇ ਚੈੱਕ ਕਰੀਦੇ ਆ।
ਤੇ ਸਰ, ਵਾਹਨ ਚੈਕਿੰਗ ਵਾਲੇ ਤੇ ਵਾਹਨ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਹਨ ਵਾਲਿਆਂ ਨੂੰ ਇਹੋ ਜੀ, ਆਪਣੀ ਸੀਟ ਬੈਲਟ ਲਾ ਕੇ ਰੱਖੋ, ਟ੍ਰਿਪਲ ਰਾਈਡਿੰਗ ਨਾ ਕਰੋ, ਹੈਲਮਟ ਪਹਿਨੋ ਕਿਉਂਕਿ ਮਨੁੱਖੀ ਜਿਹੜੀ ਜ਼ਿੰਦਗੀ ਹੈ ਬਹੁਤ ਕੀਮਤੀ ਹੈ, ਤਾਂ ਜੋ ਕਿਉਂ ਰੋਜ਼ਾਨਾ ਐਕਸੀਡੈਂਟ ਹੁੰਦੇ ਆ, ਇਸੇ ਕਾਰਨ ਹੁੰਦੇ ਆ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਅਸੀਂ ਤੇ ਹਰ ਇੱਕ ਨੂੰ ਕਹਿੰਦੇ ਹਾਂ ਕਿ ਆਪਣੇ ਸੀਟ ਬੈਲਟ ਲਾ ਕੇ ਰੱਖੋ, ਹੈਲਮਟ ਪਾ ਕੇ ਰੱਖੋ ਟੂ ਵੀਲਰ ਵਾਲਿਆਂ ਨੂੰ, ਤੇ ਟ੍ਰਿਪਲ ਰਾਈਡਿੰਗ ਨਾ ਕਰੋ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਤੁਹਾਡੇ ਨਾਕੇ ਲੱਗੇ?
ਅੱਜ ਤੇ ਅਸੀਂ ਇਹ ਜੋਤੀ ਸ਼ਾਹ ਟੀ ਪੁਆਇੰਟ ਤੇ ਲਾਇਆ ਜੀ। ਡੇਲੀ ਬਦਲ ਬਦਲ ਕੇ ਲੱਗਦੇ, ਜਿੱਦਾਂ ਚੂਸਲੇਵਾੜ, ਸਭਰਾ, ਇੱਧਰ ਘਰਿਆਲਾ ਸਾਈਡ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਜਿੱਥੋਂ ਵੀ ਸਾਨੂੰ ਲੱਗਦਾ ਵੀ ਇੱਥੇ ਨਾਕੇ ਦੀ ਜ਼ਰੂਰਤ ਹੈ, ਉੱਥੇ ਅਸੀਂ ਲਾਉਂਦੇ ਆ।